ਸਤਿ ਸ਼੍ਰੀ ਅਕਾਲ ਜੀ ਵੀਰੋ ਸਾਰਿਆਂ ਨੂੰ। ਵੀਰੋ, ਇਹ ਆ ਪਿੰਡ Rurka Khurd ਦੀ ਵੀਡੀਓ, ਠੀਕ ਹੈ ਜੀ। ਇਹ ਪਰਸੋਂ ਰਾਤ ਦੀ ਵੀਡੀਓ ਆ ਜਿੱਥੇ ਚੋਰ ਆਏ ਤਿੰਨ ਵੀਰੋ, ਠੀਕ ਹੈ ਜੀ। ਇਹਨਾਂ ਨੂੰ ਕੋਈ ਖੌਫ ਨਹੀਂ, ਕੋਈ ਕੱਖ ਨਹੀਂ। ਆ ਤੁਹਾਡੇ ਸਾਹਮਣੇ, ਠੀਕ ਹੈ ਜੀ, ਦਾਤਰ ਫੜੇ ਸੀ ਹੱਥਾਂ ਦੇ ਵਿੱਚ ਜਾਂ ਨੀਫਿਆਂ ਦੇ ਵਿੱਚ ਪਾਏ ਸੀ, ਹੈ ਨਾ। ਇਹ ਨਹੀਂ ਲੋਕਾਂ ਦੇ ਕੁੰਡੇ ਪੱਟ ਕੇ ਅੰਦਰ ਵੀ ਗਏ, ਠੀਕ ਹੈ ਜੀ। ਅਤੇ ਕਈਆਂ ਦਾ ਸਮਾਨ ਵਗੈਰਾ ਵੀ ਲੈ ਗਏ, ਸੋਨਾ ਵਗੈਰਾ ਕਹਿੰਦੇ, ਠੀਕ ਹੈ ਜੀ। ਅਤੇ ਇਹਨਾਂ ਨੂੰ ਕੋਈ ਖੌਫ ਨਹੀਂ, ਹਰੇਕ ਗਲੀ 'ਚ ਬੇਖੌਫ ਹੋ ਕੇ ਘੁੰਮ ਕੇ ਗਏ ਵੀਰੋ ਪਿੰਡ ਰੁੜਕੇ ਦੇ ਵਿੱਚ, ਠੀਕ ਹੈ ਜੀ। ਬਾ ਟਾਈਮ ਤੁਸੀਂ ਉੱਪਰ ਦੇਖਦੇ ਹੋਣੇ ਆ, ਸਾਢੇ ਕੁ ਬਾਰਾਂ ਵਜੇ ਦਾ ਜਾਂ ਆਪਾਂ ਕਹਿ ਦਈਏ ਬਾਰਾਂ ਕੁ ਵਜੇ ਦਾ ਟਾਈਮ ਨਾ, ਹੈ ਨਾ। ਜਿਗਰਾ ਦੇਖੋ ਵੀਰੋ ਇਹਨਾਂ ਦਾ, ਚੋਰਾਂ ਦਾ ਜਿਗਰਾ ਕਿੰਨਾ ਖੁੱਲ੍ਹ ਗਿਆ, ਜਿਹੜਾ ਕੋਈ ਖੌਫ ਨਹੀਂ ਇੱਕ ਪਿੰਡ ਦੇ ਵਿੱਚ ਜਾ ਕੇ, ਠੀਕ ਹੈ ਜੀ। ਆਹ ਦੇਖੋ, ਸ- ਸ- ਹਥਿਆਰ ਫੜਿਆ ਆ ਹੱਥ ਦੇ ਵਿੱਚ, ਸ਼ਰੇਆਮ ਘੁੰਮ ਰਹੇ ਆ, ਠੀਕ ਹੈ ਜੀ। ਕਿੱਦਾਂ ਕੋਈ ਕਿਸੇ ਦਾ ਖੌਫ ਹੀ ਹੈ ਨਹੀਂ, ਠੀਕ ਹੈ ਜੀ। ਅਤੇ ਇੱਦਾਂ ਜਿਹੜੇ ਸ਼ਰੇਆਮ ਘੁੰਮਦੇ, ਕਿਸੇ ਦੇ ਕੁਛ ਮਾਰ ਵੀ ਸਕਦੇ ਜਾਂ ਹੋਰ, ਹੈ ਨਾ। ਤੁਹਾਡੇ ਸਾਹਮਣੇ ਹੀ ਆ, ਦੇਖੋ ਜਿੰਦਾ ਪੱਟ ਰਹੇ ਆ, ਇਹ ਕੁੰਡੇ ਪੱਟ ਰਹੇ ਵੀਰੋ ਲੋਕਾਂ ਦੇ, ਹੈ ਨਾ, ਘਰਾਂ ਦੇ ਮੂਹਰੇ ਜਾ ਕੇ ਜਿਨ੍ਹਾਂ ਦੇ ਜਿੰਦੇ ਲੱਗੇ ਆ ਜਾਂ ਕਿਤੇ ਗਏ ਹੋ ਆ, ਹੈ ਨਾ। ਅਤੇ ਇਹ ਇੱਕ ਜਗ੍ਹਾ ਚਾਰ ਜਗ੍ਹਾ ਚੋਰੀਆਂ ਕਰਕੇ ਗਏ, ਚਾਰ ਜਗ੍ਹਾ ਜਾਂ ਪੰਜ ਜਗ੍ਹਾ, ਹੈ ਨਾ, ਚਾਰ ਜਗ੍ਹਾ ਜਾ ਕੇ ਆਏ ਵੀਰੋ, ਪੰਜ ਜਗ੍ਹਾ, ਠੀਕ ਹੈ ਜੀ। ਅਤੇ ਸੋਨਾ ਵਗੈਰਾ ਵੀ ਕਈਆਂ ਦਾ ਕਹਿੰਦੇ ਲੈ ਗਏ, ਬਾਕੀ ਸੁਣਨੇ ਦੇ ਵਿੱਚ ਆਉਂਦਾ, ਹੈ ਨਾ। ਬਾਕੀ ਉਹਨਾਂ ਦੇ ਕੋਲ ਜਾ ਕੇ ਜੇ ਟਾਈਮ ਲੱਗਾ ਵੀਰਾਂ ਕੋਲ, ਆਪਾਂ ਨੂੰ ਹਾਲੇ ਪਤਾ ਨਹੀਂ, ਪੂਰੀ ਨੌਲੇਜ ਲੈ ਕੇ ਉਹਨਾਂ ਕੋਲ ਗੱਲਬਾਤ ਜੇ ਕਰਦੇ ਹੋਏ ਘਰ ਦੇ, ਫਿਰ ਗੱਲਬਾਤ ਕਰਕੇ ਆਵਾਂਗੇ ਸਾਰਿਆਂ ਨਾਲ, ਹੈ ਨਾ। ਅਤੇ ਪਰ ਸ਼ਰੇਆਮ ਘੁੰਮ ਕੇ ਗਏ ਵੀਰੋ ਪਿੰਡ ਦੇ ਵਿੱਚ, ਠੀਕ ਹੈ ਜੀ। ਕੋਈ ਖੌਫ ਨਹੀਂ, ਕੋਈ ਕੱਖ ਨਹੀਂ, ਅਟਰ ਪਟਰ, ਠੀਕ ਹੈ ਜੀ। ਅਤੇ ਦਲੇਰੀ ਦੇਖੋ ਉਹਨਾਂ ਦੀ ਕਿੰਨੀ ਆ ਵੀਰੋ, ਉਹਨਾਂ ਨੂੰ ਕੋਈ ਡਰ ਨਹੀਂ ਦੇਖੋ, ਨਾ ਕਿਸੇ ਪਿੰਡ ਦਾ, ਨਾ ਕਿਸੇ ਕਾਨੂੰਨ ਦਾ, ਠੀਕ ਹੈ ਜੀ। ਕਾਨੂੰਨ ਦਾ ਦਾਇਰਾ ਤਾਂ ਵੀਰੋ ਤੋੜੇ ਤੋੜੇ ਰਹੇ ਆ, ਜੋ ਇਹਨਾਂ ਦੀਆਂ ਹਰਕਤਾਂ ਆ, ਹੱਥ ਦੇ ਵਿੱਚ ਕਿਸੇ ਪਿੰਡ ਦੇ ਹਥਿਆਰ ਲੈ ਕੇ ਰਾਤ ਨੂੰ ਘੁੰਮਣਾ, ਠੀਕ ਹੈ ਜੀ। ਅਤੇ ਤੁਹਾਨੂੰ ਪਤਾ ਇੱਡੂ ਵੱਡਾ ਕਾਨੂੰਨ ਕਿਹੜਾ ਟੁੱਟਣਾ, ਹੈ ਨਾ। ਅਤੇ ਕੋਈ ਖੌਫ ਨਹੀਂ ਵੀਰੋ, ਉਹਨਾਂ ਨੂੰ ਕੋਈ ਡਰ ਨਹੀਂ, ਨਾ ਪਿੰਡ ਵਾਲਿਆਂ ਦਾ, ਨਾ ਕਾਨੂੰਨ ਦਾ, ਠੀਕ ਹੈ ਜੀ। ਉਹ ਤਾਂ ਤੁਹਾਨੂੰ ਦੱਸ ਘੁੰਮਣ ਜਿੱਦੇ ਦੇ ਹਿਸਾਬ ਨਾਲ ਘੁੰਮ ਰਹੇ ਆ, ਉਸ ਹਿਸਾਬ ਨਾਲ ਪਤਾ ਲੱਗ ਰਿਹਾ, ਹੈ ਨਾ। ਅਤੇ ਇਹ ਸਰਪੰਚ ਸਾਹਿਬ ਦੇ ਵੀ ਘਰੇ ਜਾ ਕੇ ਆਏ ਆ, ਠੀਕ ਹੈ ਜੀ, ਜੋ ਕਿ ਮੌਕੇ 'ਤੇ ਪਹਿਲਾਂ ਸਰਪੰਚ ਸੀ, ਠੀਕ ਹੈ ਜੀ, ਉਹਨਾਂ ਦੇ ਘਰੇ ਵੀ ਜਾ ਕੇ ਆਏ ਆ। ਉਹ ਵੀ ਤੁਹਾਨੂੰ ਵੀਡੀਓ ਅੱਗੇ ਜਾ ਕੇ ਮਿਲੂਗੀ, ਠੀਕ ਹੈ ਜੀ। ਪੂਰੀ ਵੀਡੀਓ ਦੇਖੋ, ਕਈਆਂ ਦੇ ਘਰੇ ਜਾ ਕੇ ਜਿੱਧਰ ਜਿੱਧਰ ਜਾ ਕੇ ਆਇਆ, ਸਾਰੀ ਵੀਡੀਓ ਆ ਵੀਰੋ, ਠੀਕ ਹੈ ਜੀ। ਅਤੇ ਦੇਖੀ ਜਾਓ ਅੱਗੇ ਵੀਡੀਓ, ਠੀਕ ਹੈ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇੱਦਾਂ ਦੇ ਲੋਕ ਆ ਜਿਹੜੇ, ਉਹਨਾਂ ਦਾ ਹੱਲ ਕੀ ਹੋਣਾ ਚਾਹੀਦਾ ਕਾਨੂੰਨ ਵੱਲੋਂ, ਹੈ ਨਾ। ਸਤਿ ਸ਼੍ਰੀ ਅਕਾਲ।